ਹਾਂਜੀ, welcome to my blog. ਆਪਾਂ ਪਹਿਲਾ ਬਲੌਗ ਜਿਸ ਦੀ ਸ਼ੁਰੂਆਤ MAHARAJA RANJIT SINGH ਦੀ ਹਿਸਟਰੀ ਨਾਲ ਕਰਾਂਗੇ ਤੇ ਸਾਰੇ ਵੀਰ ਵੇਖਣ, ਭੈਣਾਂ ਆਪਣੀਆਂ, ਸਕਿੱਪ ਨਾ ਕੋਈ ਕਰੇ। ਜੇ ਤੁਹਾਨੂੰ ਆਪਣਾ ਵੀਡੀਓ ਪਸੰਦ ਆਇਆ ਤੇ ਸਾਰੇ ਆਪ ਨੂੰ ਕਮੈਂਟ ਕਰਕੇ ਦੱਸਿਓ, ਜੋ ਕਿ ਅੱਗੇ ਤੋਂ ਆਪਾਂ ਸਾਰੀਆਂ ਹਿਸਟਰੀ ਵਾਲੀਆਂ ਵੀਡੀਓ ਗੁਰਦੁਆਰਾ ਸਾਹਿਬ ਦੀਆਂ ਉਹ ਸਾਰੀਆਂ ਆਪਾਂ ਤੁਹਾਨੂੰ ਦੱਸਾਂਗੇ ਜੀ।
MAHARAJA RANJIT SINGH ਦਾ ਜਨਮ ਸ਼ੁਕਰਚੱਕੀਆ ਮਿਸਲ ਨਾਲ ਸੰਬੰਧਿਤ ਘਰ ਵਿੱਚ ਹੋਇਆ। MAHARAJA RANJIT SINGH ਭਾਵੇਂ ਅਨਪੜ੍ਹ ਰਿਹਾ, ਪਰ ਉਸਨੇ ਤਲਵਾਰਬਾਜ਼ੀ ਅਤੇ ਘੋੜਸਵਾਰੀ ਵਿੱਚ ਬੜੀ ਨਿਪੁੰਨਤਾ ਹਾਸਲ ਕੀਤੀ ਸੀ। MAHARAJA RANJIT SINGH ਨੇ ਬਚਪਨ ਤੋਂ ਹੀ ਆਪਣੀ ਬਹਾਦਰੀ ਦੇ ਜੌਹਰ ਦਿਖਾਉਣੇ ਸ਼ੁਰੂ ਕਰ ਦਿੱਤੇ ਸਨ। ਸੰਨ 1797 ਈਸਵੀ ਵਿੱਚ ਜਦੋਂ ਰਣਜੀਤ ਸਿੰਘ ਨੇ ਸ਼ੁਕਰਚੱਕੀਆ ਮਿਸਲ ਦੀ ਵਾਗਡੋਰ ਸੰਭਾਲੀ ਤਾਂ ਉਸ ਸਮੇਂ ਪੰਜਾਬ ਦੀ ਰਾਜਨੀਤਿਕ ਸਥਿਤੀ ਬੜੀ ਗੰਭੀਰ ਸੀ। MAHARAJA RANJIT SINGH ਇੱਕ ਹਨੇਰਮਈ ਯੁੱਗ ਵਿੱਚੋਂ ਲੰਘ ਰਿਹਾ ਸੀ। MAHARAJA RANJIT SINGH ਨੇ ਆਪਣੀਆਂ ਜਿੱਤਾਂ ਦੀ ਸ਼ੁਰੂਆਤ 1799 ਈਸਵੀ ਵਿੱਚ ਲਾਹੌਰ ਦੀ ਜਿੱਤ ਤੋਂ ਕੀਤੀ ਸੀ, ਪਰ ਮੁਲਤਾਨ, ਕਸ਼ਮੀਰ ਅਤੇ ਪੇਸ਼ਾਵਰ MAHARAJA RANJIT SINGH ਦੀਆਂ ਹੋਰ ਸਭ ਤੋਂ ਮਹੱਤਵਪੂਰਨ ਸਥਾਨ ਸਨ। ਇਸ ਤਰ੍ਹਾਂ MAHARAJA RANJIT SINGH ਨੇ ਆਪਣੀ ਬਹਾਦਰੀ ਅਤੇ ਯੋਗਤਾ ਦੇ ਸਿਰ ਤੇ ਆਪਣੇ ਛੋਟੇ ਜਿਹੇ ਰਾਜ ਨੂੰ ਇੱਕ ਵਿਸ਼ਾਲ ਅਤੇ ਸ਼ਕਤੀਸ਼ਾਲੀ ਸਾਮਰਾਜ ਵਿੱਚ ਤਬਦੀਲ ਕਰ ਦਿੱਤਾ ਸੀ। ਹੁਣ ਆਪਾਂ MAHARAJA RANJIT SINGH ji ਦੇ ਜਨਮ ਸਥਾਨ ਦੀ ਗੱਲ ਕਰਦੇ ਹਾਂ। MAHARAJA RANJIT SINGH ਦਾ ਜਨਮ ਸ਼ੁਕਰਚੱਕੀਆ ਮਿਸਲ ਨਾਲ ਸੰਬੰਧਿਤ ਨੇਤਾ ਮਹਾਂ ਸਿੰਘ ਦੇ ਘਰ 1780 ਈਸਵੀ ਵਿੱਚ ਹੋਇਆ ਸੀ। MAHARAJA RANJIT SINGH ਦੀ ਜਨਮ ਮਿਤੀ ਅਤੇ ਜਨਮ ਸਥਾਨ ਬਾਰੇ ਇਤਿਹਾਸਕਾਰਾਂ ਵਿੱਚ ਬਹੁਤ ਮਤਭੇਦ ਪਾਇਆ ਜਾਂਦਾ ਹੈ। MAHARAJA RANJIT SINGH ਦਾ ਜਨਮ ਮਿਤੀ 2 ਨਵੰਬਰ 1780 ਈਸਵੀ ਨੂੰ ਦੱਸਦੇ ਹਨ ਅਤੇ ਇਤਿਹਾਸਕਾਰਾਂ ਨੇ ਆਪਣਾ ਆਧਾਰ ਉਹਨਾਂ ਸ਼ਬਦਾਂ ਨੂੰ ਬਣਾਇਆ ਹੈ ਜੋ ਮਹਾਂ ਸਿੰਘ ਦੀ ਹਵੇਲੀ ਦੇ ਇੱਕ ਕਮਰੇ ਦੇ ਬਾਹਰ ਉਲੀਕੇ ਹੋਏ ਸਨ। MAHARAJA RANJIT SINGH ji ਦਾ ਜਨਮ ਪਿੰਡ ਗੁੱਜਰਵਾਲਾ ਵਿਖੇ ਹੋਇਆ ਸੀ ਅਤੇ ਮਹਾਰਾਜਾ ਦੇ ਬਚਪਨ ਦੀ ਸਿੱਖਿਆ ਬਾਰੇ ਹੁਣ ਤੁਹਾਨੂੰ ਦੱਸਾਂਗੇ। MAHARAJA RANJIT SINGH ਆਪਣੇ ਮਾਪਿਆਂ ਦੇ ਇੱਕੋ ਇੱਕੋ ਸੰਤਾਨ ਸੀ, ਜਿਸ ਲਈ ਉਸ ਦਾ ਪਾਲਣ ਪੋਸ਼ਣ ਬੜੇ ਹੀ ਲਾਡ ਪਿਆਰ ਨਾਲ ਕੀਤਾ ਗਿਆ ਸੀ। ਰਣਜੀਤ ਸਿੰਘ ਮੁਹਾਲੀ ਛੋਟਾ ਸੀ ਕਿ ਉਸ ਦੀ ਚੇਚਕ ਦੀ ਬਿਮਾਰੀ ਨੇ ਹਮਲਾ ਕਰ ਦਿੱਤਾ। MAHARAJA RANJIT SINGH ਜਦੋਂ 5 ਵਰ੍ਹਿਆਂ ਦਾ ਹੋਇਆ ਤਾਂ ਉਸ ਨੂੰ ਗੁੱਜਰਵਾਲਾ ਵਿਖੇ ਭਾਈ ਬਾਗ ਸਿੰਘ ਦੀ ਧਰਮਸ਼ਾਲਾ ਵਿੱਚ ਸਿੱਖਿਆ ਪ੍ਰਾਪਤ ਕਰਨ ਲਈ ਭੇਜਿਆ ਗਿਆ। MAHARAJA RANJIT SINGH ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਨਹੀਂ ਸੀ, ਇਸ ਕਰਕੇ ਉਹ ਸਾਰੀ ਉਮਰ ਅਨਪੜ੍ਹ ਹੀ ਰਿਹਾ। MAHARAJA RANJIT SINGH ਜ਼ਿਆਦਾ ਸਮਾਂ ਘੋੜਸਵਾਰੀ ਅਤੇ ਤਲਵਾਰਬਾਜ਼ੀ ਸਿੱਖਣ ਤੇ ਸ਼ਿਕਾਰ ਖੇਡਣ ਵਿੱਚ ਬਤੀਤ ਕਰਦਾ ਸੀ। MAHARAJA RANJIT SINGH ਦੀ ਯੋਗਤਾ ਨੂੰ ਦੇਖਦੇ ਹੋਏ ਉਸ ਦੇ ਪਿਤਾ ਮਹਾਂ ਸਿੰਘ ਨੇ ਭਵਿੱਖਬਾਣੀ ਕੀਤੀ ਕਿ ਗੁੱਜਰਵਾਲਾ ਦਾ ਰਾਜ ਮੇਰੇ ਬਹਾਦਰ ਪੁੱਤ ਰਣਜੀਤ ਸਿੰਘ ਲਈ ਕਾਫੀ ਨਹੀਂ ਹੋਵੇਗਾ, ਉਹ ਇੱਕ ਮਹਾਨ ਯੋਧਾ ਬਣੇਗਾ। MAHARAJA RANJIT SINGH ਦਾ ਵਿਆਹ ਬਹੁਤ ਛੋਟੀ ਉਮਰ ਵਿੱਚ ਹੋ ਗਿਆ ਸੀ। MAHARAJA RANJIT SINGH ਸਿਰਫ 16 ਵਰ੍ਹਿਆਂ ਦੇ ਸਨ ਜਦੋਂ ਕਿ ਕਨ੍ਹਈਆ ਮਿਸਲ ਦੇ ਸਰਦਾਰ ਜੈਲ ਸਿੰਘ ਦੀ ਪੁੱਤਰੀ ਅਤੇ ਗੁਰਬਖਸ਼ ਸਿੰਘ ਦੀ ਪੁੱਤਰੀ ਮਹਿਤਾਬ ਕੌਰ ਨਾਲ ਹੋ ਗਿਆ ਸੀ। MAHARAJA RANJIT SINGH ਦੀ ਸੱਸ ਸਦਾ ਕੌਰ ਨੇ ਰਣਜੀਤ ਨੂੰ ਸ਼ਕਤੀ ਵਧਾਉਣ ਵਿੱਚ ਬੜਾ ਸ਼ਲਾਘਾਯੋਗ ਯੋਗਦਾਨ ਦਿੱਤਾ। MAHARAJA RANJIT SINGH ਦੀ ਵਿਰਾਸਤ। MAHARAJA RANJIT SINGH 1780 1839, ਜਿਸ ਨੂੰ ਸ਼ੇਰੇ ਪੰਜਾਬ ਜਾਂ ਸਰਕਾਰ ਵਜੋਂ ਜਾਣਿਆ ਜਾਂਦਾ ਹੈ, ਪੰਜ ਦਰਿਆਵਾਂ ਦੀ ਧਰਤੀ ਉੱਤੇ ਰਾਜ ਕਰਨ ਵਾਲਾ ਪਹਿਲਾ ਮੂਲ ਪੰਜਾਬੀ ਸੀ। ਇੱਕ ਦੁਰਲੱਭ ਦ੍ਰਿਸ਼ਟੀ ਦੇ ਕਾਰਨ MAHARAJA RANJIT SINGH Sutlej ਤੋਂ ਕਾਬੁਲ, ਖੰਡਰ, ਕਸ਼ਮੀਰ ਅਤੇ ਲਦਾਖ ਖੇਤਰਾਂ ਤੱਕ ਰਾਜ ਕੀਤਾ। ਉਸ ਦੀ ਪਵਿੱਤਰ ਨਗਰੀ ਨਾਲ ਬਹੁਤ ਸਾਂਝ ਸੀ। ਲਾਹੌਰ ਵਿਖੇ ਆਪਣੇ ਠਹਿਰਨ ਦੌਰਾਨ ਉਹ ਅਕਸਰ ਹਰਿਮੰਦਰ ਸਾਹਿਬ ਜਾਂਦੇ ਸਨ ਅਤੇ ਲੰਬੇ ਠਹਿਰਨ ਲਈ ਇੱਥੇ ਇੱਕ ਗਰਮੀਆਂ ਦਾ ਮਹਿਲ ਬਣਾਇਆ ਸੀ। ਸ਼ਹਿਰ ਦਾ ਪ੍ਰਸ਼ਾਸਨ ਮਹਾਰਾਜਾ ਦੇ ਸਮਾਨ ਦੀ ਦੇਖਭਾਲ ਕਰਨ ਵਿੱਚ ਅਸਫਲ ਰਿਹਾ ਅਤੇ ਕਈ ਸਮਾਰਕਾਂ ਵੱਲੋਂ ਧਿਆਨ ਦੇਣ ਦੀ ਦੁਹਾਈ ਦਿੱਤੀ ਗਈ, ਪਰ ਕੋਈ ਵੀ ਰਾਮਬਾਗ ਦਾ ਦੌਰਾ ਕਰਕੇ ਮਹਾਰਾਜਾ ਮਹਾਨਤਾ ਨੂੰ ਮਹਿਸੂਸ ਕਰ ਸਕਦਾ ਹੈ, ਜਿੱਥੇ ਕੁਝ ਸਮਾਰਕ ਸੁਰੱਖਿਅਤ ਹਨ। ਪਹਿਲਾਂ ਇਹ ਬਾਗ 84 ਏਕੜ ਵਿੱਚ ਫੈਲਿਆ ਹੋਇਆ ਸੀ, ਪਰ ਕੰਕਰੀਟ ਦੀਆਂ ਸੜਕਾਂ ਅਤੇ ਚਾਰੇ ਪਾਸੇ ਵੱਡੇ ਵੱਡੇ ਕਬਜ਼ੇ ਹੋਣ ਕਾਰਨ 35 ਏਕੜ ਦਾ ਰਕਬਾ ਕੋਲ ਲੋਕਾਂ ਲਈ ਖੁੱਲ੍ਹਾ ਛੱਡ ਦਿੱਤਾ ਗਿਆ ਹੈ। MAHARAJA RANJIT SINGH ਦੇ ਰਾਜ ਦਾ ਵਿਸਤਾਰ। MAHARAJA RANJIT SINGH ਦਾ ਰਾਜ ਉੱਤਰ ਵਿੱਚ ਲਦਾਖ ਤੋਂ ਦੱਖਣ ਵਿੱਚ ਸ਼ਿਕਾਰਪੁਰ ਤੱਕ ਅਤੇ ਪੂਰਬ ਵਿੱਚ ਸਤਲੁਜ ਨਦੀ ਤੋਂ ਲੈ ਕੇ ਪੱਛਮ ਵਿੱਚ ਪਿਸ਼ਾਵਰ ਤੱਕ ਫੈਲਿਆ ਹੋਇਆ ਸੀ। ਇਸ ਤਰ੍ਹਾਂ MAHARAJA RANJIT SINGH ਨੇ ਆਪਣੇ ਸ਼ਾਸਨ ਕਾਲ ਦੌਰਾਨ ਇੱਕ ਵਿਸ਼ਾਲ ਸਾਮਰਾਜ ਦੀ ਸਥਾਪਨਾ ਕੀਤੀ ਸੀ। MAHARAJA RANJIT SINGH ਨੇ ਨਾ ਕੇਵਲ ਬਹੁਤ ਸਾਰੇ ਦੇਸ਼ਾਂ ਨੂੰ ਅਧੀਨ ਕੀਤਾ, ਸਗੋਂ ਉਹਨਾਂ ਪ੍ਰਤੀ ਇੱਕ ਸਫਲ ਸ਼ਾਸਨ ਨੀਤੀ ਵੀ ਅਪਣਾਈ ਸੀ। ਜਿਨ੍ਹਾਂ ਸ਼ਾਸਕਾਂ ਨੇ MAHARAJA RANJIT SINGH ਦੀ ਅਧਿਕਾਰਗੀ ਦੀਆਂ ਸ਼ਰਤਾਂ ਨੂੰ ਸਵੀਕਾਰ ਲਿਆ ਸੀ, MAHARAJA RANJIT SINGH ਨੇ ਉਹਨਾਂ ਨੂੰ ਇਲਾਕੇ ਵਾਪਸ ਕਰ ਦਿੱਤੇ ਸਨ। ਤੇ ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬ ਵਿੱਚ MAHARAJA RANJIT SINGH ਦਾ ਇਤਿਹਾਸ। ਸੰਨ 1700 ਈਸਵੀ ਵਿੱਚ ਜਦੋਂ ਰਣਜੀਤ ਸਿੰਘ ਨੇ ਸ਼ੁਕਰਚੱਕੀਆਂ ਮਿਸਲ ਦੀ ਵਾਗ ਡੋਰ ਸੰਭਾਲੀ ਤਾਂ ਉਸ ਦਾ ਰਾਜ ਥੋੜ੍ਹੇ ਜਿਹੇ ਇਲਾਕੇ ਤੱਕ ਹੀ ਸੀਮਿਤ ਸੀ। MAHARAJA RANJIT SINGH ਇਸ ਛੋਟੇ ਜਿਹੇ ਇਲਾਕੇ ਨੂੰ ਸਾਮਰਾਜ ਵਿੱਚ ਤਬਦੀਲ ਕਰਨਾ ਚਾਹੁੰਦਾ ਸੀ। ਇਸ ਲਈ MAHARAJA RANJIT SINGH ਨੇ ਸਭ ਤੋਂ ਪਹਿਲਾਂ ਧਿਆਨ ਸੀ ਪੰਜਾਬ ਦੀਆਂ ਸਿੱਖ ਮਿਸਲਾਂ ਵੱਲ ਦਿੱਤਾ ਅਤੇ 12 ਮਿਸਲਾਂ ਦੀ ਸਥਾਪਨਾ ਕੀਤੀ। MAHARAJA RANJIT SINGH ਨੇ ਸਭ ਤੋਂ ਪਹਿਲਾਂ ਕਨ੍ਹਈਆ ਮਿਸਲ ਨਾਲ ਮਿੱਤਰਤਾ ਦੇ ਸੰਬੰਧ ਕਾਇਮ ਕੀਤੀ ਅਤੇ 1796 ਈਸਵੀ ਵਿੱਚ ਸਵਰਗਵਾਸੀ ਗੁਰਬਖਸ਼ ਸਿੰਘ ਦੀ ਪੁੱਤਰੀ ਮਹਿਤਾਬ ਕੌਰ ਨਾਲ ਵਿਆਹ ਕਰਵਾ ਲਿਆ। ਤਰਨਤਾਰਨ ਵਿਖੇ ਰਣਜੀਤ ਸਿੰਘ ਨੇ ਸੰਨ 1797 ਈਸਵੀ ਵਿੱਚ ਨਕੀ ਮਿਸਲ ਦੇ ਸਰਦਾਰ ਖਜਾਨ ਸਿੰਘ ਦੀ ਪੁੱਤਰੀ ਰਾਜ ਕੌਰ ਦੇ ਨਾਲ ਦੂਸਰਾ ਵਿਆਹ ਕਰਵਾ ਲਿਆ। 1801 ਈਸਵੀ ਵਿੱਚ MAHARAJA RANJIT SINGH ਨੇ ਅਤੇ ਫਤਿਹ ਸਿੰਘ ਆਹਲੂਵਾਲੀਆ ਵਿਚਾਲੇ ਤਰਨਤਾਰਨ ਵਿਖੇ ਮੁਲਾਕਾਤ ਹੋਈ। ਇਸ ਮੌਕੇ ਦੋਵਾਂ ਸਰਦਾਰਾਂ ਨੇ ਆਪਸ ਵਿੱਚ ਪੱਗਾਂ ਵਟਾ ਲਈਆਂ ਅਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸਹੁੰ ਖਾਧੀ ਕਿ ਉਹ ਸਦਾ ਭਰਾਵਾਂ ਵਾਂਗ ਹੀ ਰਹਿਣਗੇ ਅਤੇ ਦੁੱਖ ਸੁੱਖ ਵਿੱਚ ਇੱਕ ਦੂਜੇ ਦਾ ਸਾਥ ਦੇਣਗੇ। ਗੁਰਮਤਾ ਸਿੱਖ ਮਿਸਲਾਂ ਦੀ ਕੇਂਦਰੀ ਸੰਸਥਾ ਸੀ। ਵੱਖ-ਵੱਖ ਮਿਸਲਾਂ ਦੇ ਸਰਦਾਰ ਇਸ ਸਭਾ ਵਿੱਚ ਸ਼ਾਮਲ ਹੋ ਕੇ ਵੈਰੀਆਂ ਵਿਰੁੱਧ ਕਾਰਵਾਈ ਅਤੇ ਮਹੱਤਵਪੂਰਨ ਮਾਮਲਿਆਂ ਉੱਤੇ ਸਾਂਝੇ ਤੌਰ 'ਤੇ ਵਿਚਾਰ ਕਰਦਿਆਂ ਸਨ। MAHARAJA RANJIT SINGH ਨੇ ਇਹ ਨਹੀਂ ਸੀ ਚਾਹੁੰਦਾ ਕਿ ਕੋਈ ਮਿਸਲ ਸਰਦਾਰ ਗੁਰਮਤਾ ਦੇ ਮਾਧਿਅਮ ਰਾਹੀਂ ਉਸ ਨਾਲ ਬਰਾਬਰੀ ਦਾ ਦਾਅਵਾ ਕਰੇ। ਇਸ ਲਈ ਉਸਨੇ 1805 ਈਸਵੀ ਵਿੱਚ ਇਸ ਸੰਸਥਾ ਦਾ ਖਾਤਮਾ ਕਰ ਦਿੱਤਾ। MAHARAJA RANJIT SINGH ਦੀ ਜੋ ਮੌਤ 27 ਜੂਨ ਸੰਨ 1847 ਈਸਵੀ ਵਿੱਚ ਲਾਹੌਰ, ਪਾਕਿਸਤਾਨ ਵਿਖੇ ਹੋ ਗਈ।
ਹਾਂਜੀ ਵਾਹਿਗੁਰੂ ਜੀ, ਆਪਾਂ ਅੱਜ ਦਾ ਬਲੌਗ ਇੱਥੇ ਖਤਮ ਕਰਦੇ ਹਾਂ ਤੇ ਨੈਕਸਟ ਬਲੌਗ ਦੀ ਆਪਾਂ ਤੁਹਾਡੇ ਕੋਲ ਜਲਦੀ ਹੀ ਵੀਡੀਓ ਲੈ ਕੇ ਆਵਾਂਗੇ। ਸੋ ਸਾਰੇ ਵੀਰ ਆਪਣੇ ਇਦਾਂ ਹੀ ਜੁੜੇ ਰਹੋ, ਸਪੋਰਟ ਕਰਦੇ ਰਹੋ।